ਨਿਕਲਦਾ। ਹਾਂ, ਝਗੜੇ ਵਧੀ ਜਾਂਦੇ ਨੇ, ਰਿਜ਼ਲਟ ਕੋਈ ਹੈ ਨਹੀਂ। ਅਕਲ ਮਾਰੀ ਜਾਂਦੀ ਹੈ ਜਿਹੜੇ ਵਿਦਵਾਨ ਨੇ ਇਹਨਾਂ ਦੀ, ਕੋਈ ਤਾਂ ਪਹਿਲਾਂ ਮਾਰੀ ਹੁੰਦੀ ਹੈ, ਜਿਹੜੀ ਰਹਿੰਦੀ ਉਹ ਵੀ ਮਾਰੀ ਜਾਂਦੀ ਹੁੰਦੀ ਹੈ। ਬਹਿਸ ਦੇ ਵਿੱਚ ਅਕਲ ਜੇ ਅਕਲ ਹੀ ਇਹ ਨਾ ਆਖੀਏ ਅਕਲ ਗਵਾਵੇ ਬਾਦ, ਜਿਹਨੇ ਬਾਦ ਵਿਵਾਦ ਚ ਪੈ ਕੇ ਅਕਲ ਗਵਾ ਲਈ ਉਹ ਅਕਲ ਨਹੀਂ ਹੈ, ਉਹਨੂੰ ਅਕਲ ਨਹੀਂ ਮੰਨਦੀ Gurbani. ਬਾਦ ਵਿਵਾਦ ਦਾ ਵਿਸ਼ਾ ਧਰਮ ਨਹੀਂ ਹੁੰਦਾ, ਧਰਮ ਹੈ ਖੋਜ ਦਾ ਵਿਸ਼ਾ। ਸਮਝ ਲਓ ਜਾਂ ਸਮਝਾ ਦਿਓ ਦਾ ਵਿਸ਼ਾ। ਜਿਹੜੇ ਟਾਰਾਂ ਵੀ ਮਾਰਦੇ ਨੇ, ਸਮਝ ਲਓ ਸਮਝਾ ਦਿਓ, ਇਹਨਾਂ ਨੇ ਆ ਕੇ ਦੋ ਮਿੰਟ ਨਹੀਂ ਖੜਨਾ। ਉਹਨਾਂ ਦੇ ਕੋਲ ਕੀ ਹੈ? ਸਮਝਾ ਸਮਝਣ ਨੂੰ ਤਾਂ ਤਿਆਰ ਨਹੀਂ ਹਨ, ਉਹ ਗੱਲਾਂ ਹੀ ਕਰਦੇ ਨੇ। ਸਮਝਾ ਤਾਂ ਦਿੱਤਾ ਸੀ, ਇੱਕੋ ਹੀ ਤੀਰ ਲੱਗਿਆ ਸੀ ਉਹਦੇ। ਅਜੇ ਮੈਂ ਇੱਥੇ ਤੀਰ ਚੱਲਦੇ ਨੇ, ਕਾਲੇ ਫਕਾਨੇ ਦੇ ਕਿੰਨੇ ਕੁ ਮਾਰੇ ਤੇ, ਅਜੇ ਮਾਰਿਆ ਹੀ ਨਹੀਂ ਮੁਖੀ ਵਾਲਾ ਤੀਰ ਤਾਂ ਉਹਦੇ। ਜਥੇਦਾਰ ਤਾਂ ਮੈਨੂੰ ਕਹਿੰਦਾ ਤੈਂ ਲਿਹਾਜ਼ ਰੱਖੀ, ਮੇਰੇ ਨਾਲ ਗੁੱਸੇ ਹੋ ਗਿਆ। ਵੇਦਾਂਤੀ ਗੁੱਸੇ ਹੋਇਆ ਮੇਰੇ ਨਾਲ, ਕਹਿੰਦਾ ਤੁਸੀਂ ਲਿਹਾਜ਼ ਰੱਖੀ ਆ ਉਹਦੀ ਆਰਟੀਕਲ ਲਿਖ ਕੇ ਕਾਲੇ ਫਕਾਨੇ ਦੀ। ਉਹ ਮੈਂ ਕਿਹਾ ਆਪਣਾ ਹੀ ਆ, ਮਾਰਨਾ ਸਮਝਾਉਣ ਖਾਤਰ ਲਿਖਿਆ ਮੈਂ, ਘਰ ਦਾ ਹੀ ਹੈ। ਜੇ ਆਜੂਗਾ ਰਾਹ ਰਾਸਤੇ ਸਮਝਾਉਣ ਵਾਸਤੇ ਹਲੇ ਕੀਤਾ, ਉਹਨੂੰ ਦੱਸਤਾ ਤੇਰੇ ਪੱਲੇ ਨਹੀਂ ਆਇਆ ਕੁਛ, ਐਵੇਂ ਭੱਠੀ ਜੋ ਦਾਣੇ ਨੂੰ ਤਿੜਕੀ ਨਾ ਜਾ। ਆ ਨਾ ਗਏ ਉਹ ਜੋਗਿੰਦਰ ਸਿੰਘ ਮੰਨ ਨਾ ਗਿਆ, ਹੁਣ ਮੁਖੀਆਂ ਵਾਲੇ ਤੀਰ ਮਾਰ ਦਾਂਗੇ। ਦੂਏ ਵੀ ਤਾਂ ਹੈਗੇ ਸਾਡੇ ਕੋਲ, ਇਹ ਨਹੀਂ ਹੈਗਾ ਵੀ ਜਾਣ ਕੇ ਨਹੀਂ ਸੀ ਮਾਰਿਆ। ਐਸੇ ਤੀਰ ਫੱਟ ਵੱਜਣਗੇ ਮੁੜ ਕੇ ਜੰਮਣਾ ਹੀ ਨਹੀਂ ਹੈ, ਜੰਮਣਾ ਹੀ ਬੰਦ ਹੋ ਜਾਣਗੇ ਇਹ ਜੇ। ਗਾਹਾਂ ਨੂੰ ਇਹ ਜਿਹੇ ਜਿਹੜੀ ਕਾਂਗਿਆਰੀ ਹੈ ਜੰਮਣੀ ਬੰਦ ਹੋ ਜੂ। ਕਿਉਂ ਕਾਂਗਿਆਰੀ ਹੁਣ ਤੇ ਤਾਂ ਜੰਮਦੀ ਰਹੀ ਹੈ, ਕੋਈ ਥਾਂ ਨਹੀਂ, ਸਾਨੂੰ ਵੀ ਪਤਾ ਨਾ, ਕੋਈ ਮੂੰਹ ਬੰਦ ਕਰਨ ਵਾਲਾ ਥਾਂ ਨਹੀਂ ਇਹਨਾਂ ਦੇ। ਐਸੇ ਪੈਦਾ ਹੋਣਗੇ ਮੂੰਹ ਬੰਦ ਕਰਨ ਵਾਲੇ ਗਾਹਾਂ, ਇਹ ਕਾਂਗਿਆਰੀ ਰਹਿਣੇ ਨਹੀਂ ਦੇਣੀ। ਇਲਾਜ ਆ ਗਿਆ ਨਾ ਕਾਂਗਿਆਰੀ ਦਾ, ਦਵਾਈਆਂ ਬਹੁਤ ਆ ਗਈਆਂ, ਖੋਜ ਚੱਲ ਪੈਂਦੀ ਹੈ ਦਵਾਈਆਂ ਦੀ। ਹੁਣ ਕਾਂਗਿਆਰੀ ਕਦੇ ਦੇਖੀ ਆਪਾਂ ਬਈ, ਜਿੰਨਾ ਚਿਰ ਨਹੀਂ ਸੀ ਗਿਆਨ ਕਾਂਗਿਆਰੀ ਸੀਗੀ ਆਪਣੇ ਕਣਕਾਂ 'ਚ, ਗਾਹਾਂ ਦੇ ਗਾਹਾਂ ਲੱਗੀ ਜਾਂਦੀ ਸੀ। ਹੁਣ ਪਤਾ ਲੱਗ ਗਿਆ ਦਵਾਈ ਆ ਗਈ, ਕਾਂਗਿਆਰੀ ਹਟ ਗਈ। ਦਵਾਈ ਤਾਂ ਇੱਥੇ ਹੀ ਸੀ, ਖੋਜ ਨਹੀਂ ਸੀ। ਇਹ ਕਾਂਗਿਆਰੀ ਬੰਦ ਹੋ ਜੂਗੀ, ਗਾਹਾਂ ਨੂੰ ਕਾਂਗਿਆਰੀ ਨਹੀਂ ਰਹਿਣੀ ਹੈਗੀ।
ਚੌਪਈ। ਧੂਮਰ ਨੈਣ ਜਬ ਸੁਣੇ ਸੰਘਾਰੇ, ਚੰਡ ਮੁੰਡ ਤਬ ਭੂਪ ਹਕਾਰੇ।
ਜਦ ਧੂਮਰ ਨੈਣ ਸੁਣ ਲਿਆ, ਮਾਰਿਆ ਗਿਆ, ਹਾਰ ਗਿਆ, ਫਿਰ ਭੂਪ ਨੇ ਕੀ ਕੀਤਾ? ਚੰਡ ਮੁੰਡ ਬੁਲਾ ਲਏ, ਉਦੋਂ ਵੱਡੇ ਯੋਧੇ, ਉਦੋਂ ਵੱਡੇ ਯੋਧੇ ਬਣਾ ਮੰਗਾ ਲਏ, ਬੁਲਾ ਲਏ, ਹਕਾਰੇ ਬੁਲਾ ਲਏ। ਹਾਂ,
ਬਹੁ ਵਿਧੀ ਕਰ ਪਠੇ ਸਨਮਾਨਾ, ਹੈ ਗੈ ਪਤ ਦੀਏ ਰਥ ਨਾਨਾ।
ਜਦ ਉਹ ਆ ਗਏ ਤਾਂ ਬੜਾ ਸਨਮਾਨ ਕੀਤਾ ਉਹਨਾਂ ਦਾ, ਬੜਾ ਬਿਠਾਲ ਲਏ, ਚੰਗੇ ਇੱਜ਼ਤ ਕੀ ਦਿੱਤੀ, ਹੈ ਦਿੱਤੇ, ਘੋੜੇ ਦਿੱਤੇ, ਹਾਥੀ ਦਿੱਤੇ, ਰਥ ਦਿੱਤੇ, ਪੈਦਲ ਫੌਜ ਤਾਂ ਦੇਣੀ ਉਹ ਦੇਣੀ ਸੀ, ਨਾਨਾ ਪ੍ਰਕਾਰ ਦੇ ਵਧੀਆ ਤੋਂ ਵਧੀਆ ਘੋੜੇ, ਵਧੀਆ ਤੋਂ ਵਧੀਆ ਹਾਥੀ, ਵਧੀਆ ਤੋਂ ਵਧੀਆ ਰਥ ਉਹਨੂੰ ਦੇ ਕੇ ਫੌਜ ਇਕੱਠੀ ਕਰਕੇ ਉਹਨੂੰ ਕਿਹਾ ਵੀ ਤੂੰ ਭਾਈ ਤੂੰ ਜਾ ਹੁਣ।
ਹੈ ਗੈ ਪਤ ਦੀਏ ਰਥ ਨਾਨਾ।
ਹਾਂ,
ਪ੍ਰਿਥਮ ਨਿਰਖ ਦੇਵੀ ਇਹ ਜੇ ਆਏ, ਤੇ ਧਵਲਾ ਗਿਰ ਔਰ ਪਠਾਏ।
ਕਹਿੰਦੇ ਐਂ ਕਰਦੇ ਆ ਵੀ ਜਿਹੜੇ ਪਹਿਲਾਂ ਆਏ ਨੇ ਨਾ ਉੱਥੋਂ ਦੇਵੀ ਨਾਲ ਗਏ ਸੀ, ਭੱਜ ਕੇ ਆਏ ਨੇ, ਉਹ ਪਹਿਲਾਂ ਭੇਜਦੇ ਆ, ਉਹਨਾਂ ਨੂੰ ਪਤਾ ਕਿੱਥੇ ਗਏ, ਤੂੰ ਇਹਨਾਂ ਦੇ ਪਿੱਛੇ ਪਿੱਛੇ ਚਲਿਆ ਜਾਏ, ਮੂਹਰੇ ਕਰ ਦਿੰਦੇ ਇਹਨਾਂ ਨੂੰ।
ਤੇ ਧਵਲਾ ਗਿਰ ਔਰ ਪਠਾਏ।
ਹਾਂ, ਤਬਲਾ ਜਿੱਥੇ ਰਹਿੰਦੀ ਸੀ ਇਹ ਜਿਹੜਾ ਸੀ ਪਹਾੜ, ਉਹ ਗਿਰ ਪਹਾੜ, ਉਧਰ ਨੂੰ ਭੇਜਤੇ।
ਤਿਨ ਕੀ ਤਣਕ ਭਣਕ ਸੁਣ ਪਾਈ।
ਜਦੋਂ ਥੋੜੀ ਜਿਹੀ ਉਹਨਾਂ ਦੀ ਭਣਕ ਸੁਣੀ, ਧਨਕ ਭਣਕ ਕਹਿੰਦੇ ਨੇ ਆਵਾਜ਼ ਨੂੰ, ਭਣਕ ਕਹਿੰਦੇ ਨੇ ਬੋਲਣਾ, ਭਣਕ ਹੁੰਦੀ ਹੈ ਬੋਲਣ ਤੋਂ ਜਿਹੜੀ ਆਵਾਜ਼ ਸੁਣਦੀ ਹੈ, ਭਣਕ ਜਾਂ ਸੁਣ ਲਈ ਦੁਰਗਾ ਨੇ,
ਨਿਸਰੀ ਸ਼ਸਤਰ ਅਸਤਰ ਲੈ ਮਾਈ।
ਅੱਗੇ ਸ਼ਾਸਤਰ ਅਸਤਰ ਲੈ ਕੇ ਅੱਗੇ ਵਧ ਗਈ, ਆਪ ਉੱਥੋਂ ਇਹਨਾਂ ਵੱਲ ਨੂੰ ਵਧਿਆ ਹੀ।
ਨਿਸਰੀ ਸ਼ਸਤਰ ਅਸਤਰ ਲੈ ਮਾਈ।
ਨਿਸਰ ਹੁੰਦਾ ਵਧਣਾ, ਅੱਗੇ ਨੂੰ ਵਧਣਾ।
ਰੁਆਲ ਛੰਦ।
ਹਾਂ
ਸਾੜ ਸਾੜ ਚੱਲੇ ਤਹਾਂ ਰਣ ਰਾਛੇ ਰਾਛੇ ਸਿੱਧਰ ਅਨੇਕ।
ਹਾਂ, ਰਾਖਸ਼ਾਂ ਦੇ ਜਿਹੜੇ ਵੱਡੇ ਸਰਦਾਰ ਸੀ,
ਰਸ਼ਿੰਦਰ।
ਰਾਛੇ ਸਿੰਦਰ।
ਰਾਖਸ਼ਾਂ ਦੇ ਅੰਦਰ ਯੋਧੇ ਵੱਡੇ, ਉਹ ਸੱਜ ਧੱਜ ਕੇ ਅੱਗੇ ਹੋ ਕੇ ਚੱਲੇ, ਸ਼ਾਸਤਰਾਂ ਨਾਲ ਸੱਜ ਧੱਜ ਕੇ।
ਅਰਧ ਮੁੰਡਿਤ ਮੁੰਡ ਤੇਗ ਜਟਾ ਧਰੇ ਸੋ ਅਰੇਕ।
ਉਹ ਕਈ ਕਿਸਮ ਦੇ ਸੀ ਉਹਨਾਂ ਦੇ, ਕੋਈ ਰੁੰਡ ਮੁੰਡ ਸੀ, ਸਿਰ ਮਨਾਈ ਫਿਰਦੇ ਸੀ, ਕੋਈ ਇਹਨਾਂ ਦੇ ਵਿਚਾਲੇ ਵਿਚਾਲੇ ਮੁੰਨੇ ਹੋਏ ਸੀ, ਅੱਧ ਮੁੰਨੇ ਸੀ, ਕਈ ਜਟਾਧਾਰੀ ਸੀ, ਪੂਰੇ ਤਿੰਨ ਪ੍ਰਕਾਰ ਦੇ ਸੀ ਇਹ,
ਜਟਾ ਧਰੇ ਸੋ ਅਰੇਕ।
ਸਮਝਿਆ ਨਹੀਂ? ਹਾਂਜੀ,
ਕੋਪੀ ਓਪੰਗ ਦੇ ਸਭੈ ਕਰ ਸ਼ਸਤਰ ਅਸਤਰ ਨਚਾਏ।
ਸਾਰਿਆਂ ਨੂੰ ਬੜਾ ਰੋਹ ਚੜਿਆ ਹੋਇਆ ਸੀ,
ਸਭੇ ਸ਼ਸਤਰ ਅਸਤਰ ਨਚਾਏ।
ਸ਼ਾਸਤਰ ਕੋਲ ਸੀ, ਸਾਰੇ ਤਲਵਾਰਾਂ ਆਪਣੀਆਂ ਘੁਮਾਉਂਦੇ, ਸਮਝ ਨਹੀਂ, ਹਿਲਾਉਂਦੇ ਲਹਿਰਾਉਂਦੇ, ਸ਼ਸਤਰ ਹਿਲਾਉਂਦੇ ਜਾ ਰਹੇ ਸੀ।
ਧਾਏ ਧਾਏ ਕਰੇ ਪ੍ਰਹਾਰਨ ਤਿਛ ਤੇਗ ਕੰਪਾਏ।
ਬੜੇ ਧਾਗੇ ਹਮਲਾ ਕਰਕੇ ਜਾਣੀ ਐ ਤੇਜ਼ੀ ਨਾਲ ਜਾਂਦੇ ਸੀ, ਕਾਹਲੇ ਪਏ ਸੀ ਵੀ ਛੇਤੀ ਪਹੁੰਚੀਏ, ਧਾਏ ਧਾਏ ਪ੍ਰਹਾਰ ਕਰਦੇ ਸੀ ਤੇ ਤਿੱਖੀਆਂ ਤੇਜ਼ ਤੇਗਾਂ ਨਾਲ, ਤਿੱਖੀਆਂ ਤੇਗਾਂ, ਤਿੱਖੀਆਂ ਤਲਵਾਰਾਂ ਨਾਲ, ਜਾਣੀ ਤਿੱਖੇ ਸੀ ਉਹਨਾਂ ਦੀ ਬੁੱਧੀ 'ਚ, ਤਿੱਖੇ ਵਚਨ ਕਰਦੇ ਸੀ, ਤਿੱਖੇ ਸੀ ਸਾਰੇ।
ਤਿਛ ਤੇਗ ਕੰਪਾਏ।
ਪਹਿਲਾਂ ਵਾਲਿਆਂ ਨੂੰ ਤਿੱਖੇ ਬੰਦੇ ਭੇਜੇ,
ਸ਼ਸਤਰ ਅਸਤਰ ਲੱਗੇ ਜਿੱਤੇ ਸਭ ਫੂਲ ਮਾਲ ਹੋਏ ਗਏ।
ਜਿੰਨੇ ਕੁ ਉਹਨਾਂ ਨੇ ਸ਼ਸਤਰ ਚਲਾਏ ਨਾ ਪਹਿਲਾਂ ਵਾਲਿਆਂ ਨੇ, ਮੂਹਰੇ ਵਾਲਿਆਂ ਨੇ, ਉਹ ਤਾਂ ਸਾਰੇ ਫੁੱਲ ਮਾਲਾ ਬਣ ਕੇ ਹੀ ਪੈ ਗਏ। ਉਹ ਤਾਂ ਕੋਈ ਥਾਈ ਨਹੀਂ ਉਹਦੇ ਵਿੱਚ, ਘਾਵ ਕਰਨ ਵਾਲਾ ਥਾਈ ਨਹੀਂ
ਕੋ
ਉਹਨਾਂ 'ਚ, ਤਾਂ ਕੋਈ ਕੰਮ ਦੀ ਗੱਲ ਥੀ ਉਹ ਨਹੀਂ ਸੀ, ਉਹਨਾਂ ਨੂੰ ਕੱਟਣ ਵਾਲਾ ਕੋਈ ਥਾਈ ਨਹੀਂ। ਉਹ ਤਾਂ ਉਹੀ ਗੱਲਾਂ ਕਰਦੇ ਨੇ ਜਿਹੜੀਆਂ ਆਪਾਂ ਕੱਟਦੇ ਹਾਂ, ਕਹਿੰਦੇ ਹਾਂ ਗਲਤ ਨੇ, ਉਹੀ ਉਹ ਕਹਿੰਦੇ ਗਲਤ ਨੇ, ਉਹ ਤਾਂ ਫਿਰ ਫੁੱਲ ਮਾਲਾ ਹੀ ਬਣਨੀਆਂ ਨੇ। ਜਿਨ੍ਹਾਂ ਨੂੰ Gurmat ਗਲਤ ਕਹਿੰਦੀ ਹੈ ਧਰਮ ਦੀਆਂ ਗੱਲਾਂ ਨੂੰ, ਉਹ ਉਹੀ ਦੇਖੋ ਨਾ, ਇਹ ਜਿਹੜੇ ਸੀਗੇ ਆਪਣੇ ਤਰਕਸ਼ੀਲ, ਉਹ ਕਹਿੰਦੇ ਵੀ ਰੱਬ ਹੁੰਦਾ, ਅਸੀਂ ਕਿਹਾ ਹੁੰਦਾ, ਪਰ ਜਿਹੜਾ ਤੁਸੀਂ ਸੁਣਿਆ ਉਹ ਨਹੀਂ ਹੁੰਦਾ।
ਜਿਹਨੂੰ ਤੁਸੀਂ ਸੁਣਿਆ ਅੱਜ ਤਾਈਂ ਉਹ ਨਹੀਂ ਹੈਗਾ, ਉਹ ਹੁੰਦਾ ਹੀ ਨਹੀਂ। ਇਸ ਕਰਕੇ ਤੁਸੀਂ ਸੱਚੇ ਹੋ। ਜਿਹੜਾ ਹੁੰਦਾ ਉਹ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ, ਪਰ ਫਰਕ ਇੱਥੇ ਹੈ। ਜਿਹੜਾ ਹੈਗਾ ਉਹ ਤੁਹਾਨੂੰ ਕਿਸੇ ਨੇ ਦੱਸਿਆ ਨਹੀਂ, ਜਿਹੜਾ ਮਾਰਕੀਟ ਦੇ ਵਿੱਚ ਪ੍ਰਚਾਰ ਹੁੰਦਾ ਹੁੰਦਾ ਨਹੀਂ। ਹੁਣ ਦੱਸੋ ਕੀ ਜਵਾਬ ਦੇਣ? ਚੁੱਪ। ਜੋ ਮਾਰਕੀਟ ਦੇ ਵਿੱਚ ਦੱਸਿਆ ਜਾਂਦਾ ਉਹ ਹੈ ਨਹੀਂ, ਸਾਰੇ ਧਰਮਾਂ 'ਚ ਜਿਹੜਾ ਦੱਸਿਆ ਜਾਂਦਾ ਹੈ ਨਹੀਂ। ਇਸ ਕਰਕੇ ਨਹੀਂ ਸਾਬਤ ਹੋ ਰਿਹਾ ਦੇਵਤਿਆਂ ਤੇ। ਜੋ ਹੈਗਾ ਉਹਨੂੰ ਕਿਸੇ ਦਾ, ਜੋ ਹੈ ਉਹਦਾ ਕਿਸੇ ਨੂੰ ਪਤਾ ਨਹੀਂ, ਉਹ ਤਾਂ ਕਿਸੇ ਬਿਰਲੇ ਨੂੰ ਪਤਾ ਹੁੰਦਾ। ਉਹ ਜਿਹੜਾ ਅਸਲੀ ਹੈ ਉਹਦਾ ਕਿਸੇ ਬਿਰਲੇ ਨੂੰ ਪਤਾ ਹੁੰਦਾ, ਜਿਹੜਾ ਮਾਰਕੀਟ 'ਚ ਹੁੰਦਾ ਹੀ ਨਹੀਂ। ਸਿੱਖਾਂ ਕੋਲ ਉਹ ਹੈ ਜਿਹੜਾ ਮਾਰਕੀਟ 'ਚ ਹੈ ਅੱਜ। ਸਿੱਖਾਂ ਕੋਲ ਵੀ ਉਹੀ ਹੈ ਜੋ ਮਾਰਕੀਟ 'ਚ ਹੈ। ਇਸ ਕਰਕੇ ਸਾਬਤ ਨਹੀਂ ਕਰ ਹੁੰਦਾ। Gurbani 'ਚ ਉਹ ਹੈ ਜਿਹੜਾ ਅਸਲੀ ਹੈ, Gurbani ਦੀ ਸਮਝ ਹੈ ਨਹੀਂ। ਅਸਲੀ ਸਮਝਣਾ Gurbani ਨੂੰ ਸਮਝ ਲਓ, ਨਕਲੀ ਤੁਹਾਡੇ ਕੋਲ ਹੈਗਾ ਹੀ ਹੈ। ਹਾਂ,
ਸ਼ਸਤਰ ਅਸਤਰ ਲੱਗੇ ਜਿਤੇ ਸਭ ਫੁੱਲ ਫੁੱਲ ਮਾਲ ਹੋਏ ਗਏ।
ਫੁੱਲਾਂ ਦੀ ਮਾਲਾ ਹੋ ਕੇ ਪੈ ਗਏ ਗਲ 'ਚ। ਕਿਉਂ ਜੋ ਅਸੀਂ ਮੰਨਦੇ ਹਾਂ ਉਹੀ ਗੱਲ ਦੂਆ ਆ ਕੇ ਕਹਿ ਦੇਵੇ ਮਾਲਾ ਹੀ ਹੈ ਫੁੱਲਾਂ ਦੀ। ਕਹਿੰਦੇ ਭਾਈ ਹਾਂ ਠੀਕ ਹੈ, ਤੂੰ ਠੀਕ ਕਹਿਣਾ, ਬਹਿ ਜਾ ਕੋਲ। ਉਹ ਕਹਿੰਦੇ ਵੀ ਇਹ ਤਾਂ ਫਿਰ ਆਪਣਾ ਹੀ ਆਦਮੀ ਹੈ। ਉਹ ਜਦ ਉਹ ਜਿਹੜੀ ਚੀਜ਼ ਕਹਿੰਦਾ ਅਸੀਂ ਵੀ ਮੰਨ ਲਈ ਉਹ ਗੱਲ ਤੇਰੀ ਠੀਕ ਹੈ, ਤੇ ਫਿਰ ਤਾਂ ਆਪੇ ਹੀ ਫੁੱਲਾਂ ਦੀ ਮਾਲਾ ਉਹ ਹਾਂ ਜਹਾਂ ਮਿਲ ਗਈ, ਹਮਦਰਦੀ ਹੋ ਗਈ ਉਹਦੀ ਤਾਂ।
ਹਾਂ ਜਹਾਂ ਲੱਗ ਗਈ।
ਤੂੰ ਠੀਕ ਕਹਿੰਦਾ, ਤੁਸੀਂ ਠੀਕ ਕਹਿੰਦੇ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਪਰ ਜਿਹੜਾ ਅਸਲੀ ਹੈ ਉਹ ਤੁਹਾਨੂੰ ਪਤਾ ਨਹੀਂ, ਉਹ ਦੱਸ ਦੇਣਗੇ ਬਹਿ ਜਾਓ। ਜੋ ਜੋ ਨਕਲੀ ਜਿਹਨੂੰ ਤੁਸੀਂ ਕਹਿੰਦੇ ਸਭ ਕੁਝ ਠੀਕ ਕਹਿੰਦੇ ਤੁਸੀਂ, ਸਭ ਝੂਠ ਸੀ ਇਹਨਾਂ ਦੇਵਤਿਆਂ ਦਾ, ਕੁੱਟ ਖਾਈ ਤਾਂ ਹੀ ਬੈਠੇ ਨੇ, ਬੈਠੇ ਨੇ ਨਾ। ਹੁਣ ਦੇਵਤਿਆਂ ਦੀ ਪੱਖ ਵੀ ਨਹੀਂ ਕੀਤੀ, ਪੱਖ ਵੀ ਨਹੀਂ ਕੀਤੀ ਨਾ। ਉਹਨਾਂ ਦੇ ਗੁੱਸਾ ਦੇਵਤਿਆਂ ਦੇ ਸੀਗਾ ਉਹਨਾਂ ਨੂੰ ਵੀ ਖਮਨੀ ਇਹਨਾਂ ਦੀ ਮਦਦ ਹੈ, ਮਦਦ ਨਹੀਂ ਹੈ ਉਹਨਾਂ ਦੀ, ਮਦਦ ਕਿਸੇ ਦੀ ਨਹੀਂ। ਸੱਚ ਉਹਨਾਂ ਨੂੰ ਵੀ ਦੱਸਿਆ, ਸੱਚ ਉਹਨਾਂ ਨੂੰ ਵੀ ਦੱਸਿਆ। ਹਾਂਜੀ।
ਕੋਪ ਓਪ ਬਿਲੋਕ ਅਦਭੁਤ ਦਾਨਵ ਬਿਸਮੈ ਭਏ।
ਕੋਪ ਓਪੰ,
ਕੋਪ ਓਪੰ ਬਿਲੋਕ ਕੋਪ ਓਪ ਬਿਲੋਕ ਅਦਭੁਤੀ ਦਾਨਵ ਬਿਸਮੈ ਭਏ।
ਅੱਛਾ, ਕੋਪ ਓਪ ਬਿਲੋਕ ਅਦਭੁਤ ਦਾਨਵੰ ਬਿਸਮੈ ਪਏ। ਉਹ ਜਿਹੜਾ ਕ੍ਰੋਧ ਸੀ ਨਾ ਉਹਦਾ ਹੋ ਗਿਆ ਠੰਡਾ, ਉਹਨਾਂ ਦਾ ਚੜ ਕੇ ਆਏ ਸੀ ਨਾ ਉਹ। ਹੁਣ ਜਿਹੜਾ ਆਇਆ ਸੀ ਕ੍ਰੋਧ ਕਰਕੇ ਉਹ ਤਾਂ ਠੰਡਾ ਪੈ ਗਿਆ। ਜਦ